ਪੂਰੀ ਸ਼ਰਧਾ ਭਾਵਨਾ ਨਾਲ ਆਈਦਾ ਤੇ ਪਰਮਾਤਮਾ ਨੇ ਸਭ ਕੁਝ ਦਿੱਤਾ ਜਦ ਦੇ ਇੱਥੇ ਆਉਣ ਲੱਗੇ ਹਾਂ। ਕਦੀ ਨੋਟ ਕਰਦੇ ਹਾਂ ਆਪਾਂ, ਝਾੜਾ ਕਰਾ ਕੇ ਚਲੇ ਜਾਂਦੇ ਨੇ, ਪਰ ਉਹਨਾਂ ਨੂੰ ਆ ਕੇ ਅੰਦਰ ਜਲ ਜ਼ਰੂਰ ਚੜਾਉਣਾ ਚਾਹੀਦਾ, ਭੋਲੇਨਾਥ ਦਾ ਆਸ਼ੀਰਵਾਦ ਲੈਣਾ ਚਾਹੀਦਾ। ਜਿੰਨੇ ਵੀ ਤੁਸੀਂ ਇੱਥੇ ਚਾਲੀ ਦਿਨ ਜਿੰਨੇ ਪੂਰੇ ਕਰਦੇ ਨੇ, ਤੁਸੀਂ ਕੋਈ ਮਨੋਕਾਮਨਾ ਆਪਣੀ ਰੱਖੋ, ਤੁਹਾਡੀ ਜ਼ਰੂਰ ਪੂਰੀ ਹੁੰਦੀ ਹੈ। ਪਰ ਇਹ ਹੈ ਕਿ ਮਨ ਦੇ ਵਿੱਚ ਪੂਰੀ ਸ਼ਰਧਾ ਨਾਲ ਆਓ, ਤੁਸੀਂ ਜਲ ਚੜਾਓ, ਜਿੱਦਾਂ ਵੀ ਸੇਵਾ ਤੁਸੀਂ ਅੰਦਰ ਕਰੋ, ਭੋਲੇਨਾਥ ਜੀ ਤੁਹਾਡੀ ਹਰ ਮਨੋਕਾਮਨਾ ਪੂਰੀ ਕਰਦੇ ਨੇ। ਪਰ ਇਹ ਹੈ ਕਿ ਹੁਣ ਜਿੰਨਾ ਵੀ ਕੋਈ ਦੁੱਖ ਦੁਨੀਆ 'ਚ ਚੱਲਦਾ ਪਿਆ, ਤੁਸੀਂ ਪੰਡਤਾਂ 'ਤੇ ਵਿਸ਼ਵਾਸ ਕਰਨ ਦੀ ਬਜਾਏ ਤੁਸੀਂ ਮੰਦਰ ਭੋਲੇਨਾਥ ਇੱਥੇ ਆਓ, ਤੁਹਾਡੀ ਹਰ ਮਨੋਕਾਮਨਾ, ਹਰ ਦੁੱਖ ਦਰਦ ਦੂਰ ਹੋਏਗਾ। ਹਰ ਰੋਜ਼ ਜਲ ਚੜਾਓ ਤਾਂ ਕਿ ਤੁਹਾਡੀ ਹਰ ਮਨੋਕਾਮਨਾ, ਤੁਹਾਡਾ ਦੁੱਖ ਦਰਦ ਦੂਰ ਹੋ ਸਕੇ।
ਤਾਂ ਸੰਗਤ ਸਾਡੇ ਨਾਲ ਜੁੜ ਚੁੱਕੀ, ਗੱਲਬਾਤ ਕਰਦੇ ਹਾਂ। ਓਮ ਨਮः ਸ਼ਿਵਾਏ ਜੀ।
ਜੈ ਸ਼ਿਵ ਸ਼ੰਕਰ ਮੇਰੇ ਪ੍ਰਭੂ ਜੀ, ਜੈ ਸ਼ਿਵ ਸ਼ੰਕਰ।
ਮੈਂ ਸਰ ਅ, ਸੰਗਲਾਂ ਦੇ ਸ਼ਿਵਾਲੇ ਮੰਦਿਰ ਪਹੁੰਚੇ ਹੋ ਜੀ, ਅ, ਕਿੰਨਾ ਕੁ ਆਨੰਦ ਆ ਰਿਹਾ ਇੱਥੇ?
ਦੇਖੋ ਜੀ, ਸਾਨੂੰ ਇੱਥੇ ਆਉਂਦੇ ਪੰਦਰਾਂ ਵੀਹ ਸਾਲ ਹੋ ਗਏ ਹੈ।
ਹੂੰ
ਪੂਰੀ ਸ਼ਰਧਾ ਭਾਵਨਾ ਨਾਲ ਆਈਦਾ ਤੇ ਪਰਮਾਤਮਾ ਨੇ ਸਭ ਕੁਝ ਦਿੱਤਾ ਜਦ ਦੇ ਇੱਥੇ ਆਉਣ ਲੱਗੇ ਹਾਂ।
ਹੂੰ
ਮੈਂ ਤਾਂ ਈਵਨ ਇੰਨਾ ਕਹਿਣਾ ਚਾਹੁੰਦਾ, ਜਿੰਨੇ ਵੀ ਬੰਦੇ ਇੱਥੇ ਝਾੜਾ ਕਰਾਉਣ ਆਉਂਦੇ ਨੇ, ਕਦੀ ਨੋਟ ਕਰਦੇ ਹਾਂ ਆਪਾਂ, ਝਾੜਾ ਕਰਾ ਕੇ ਚਲੇ ਜਾਂਦੇ ਨੇ, ਪਰ ਉਹਨਾਂ ਨੂੰ ਆ ਕੇ ਅੰਦਰ ਜਲ ਜ਼ਰੂਰ ਚੜਾਉਣਾ ਚਾਹੀਦਾ, ਭੋਲੇਨਾਥ ਦਾ ਆਸ਼ੀਰਵਾਦ ਲੈਣਾ ਚਾਹੀਦਾ।
ਹੂੰ ਅ, ਸ਼ਰਧਾਲੂ ਕਾਫੀ ਦੂਰੋਂ ਦੂਰੋਂ ਆਉਂਦੇ ਆ ਜੀ ਇੱਥੇ ਤੇ ਅ, ਕਿਹਾ ਜਾਂਦਾ ਵੀ ਭੋਲੇਨਾਥ ਇੱਥੇ ਖੁਦ ਪ੍ਰਗਟ ਨੇ। ਅ, ਕੁਛ ਵੀ ਆ ਕੇ ਜੇਕਰ ਸ਼ਰਧਾਲੂ ਇੱਥੋਂ ਮੰਗਦੇ ਨੇ ਤਾਂ ਭੋਲੇਨਾਥ ਉਸ ਚੀਜ਼ ਨੂੰ ਪੂਰਾ ਜ਼ਰੂਰ ਕਰਦੇ ਨੇ।
ਬਿਲਕੁਲ ਜੀ ਬਿਲਕੁਲ। ਤੁਸੀਂ ਸੰਗਲਾਂ ਵਾਲਾ ਸ਼ਿਵਾਲਾ ਜਿਹੜਾ ਮੰਦਿਰ ਦਾ ਨਾਮ ਹੈਗਾ ਕਿ ਆਪਣੇ ਇੱਥੇ ਭੋਲੇਨਾਥ ਜੀ ਸੰਗਲ ਛੱਡ ਕੇ ਗਏ ਸੀਗੇ, ਉਹ ਇਸ ਨਾਮ ਤੋਂ ਹੀ ਮਸ਼ਹੂਰ ਹੈ।
ਹੂੰ
ਜਿੰਨੇ ਵੀ ਤੁਸੀਂ ਇੱਥੇ ਚਾਲੀ ਦਿਨ ਜਿੰਨੇ ਪੂਰੇ ਕਰਦੇ ਨੇ, ਤੁਸੀਂ ਕੋਈ ਮਨੋਕਾਮਨਾ ਆਪਣੀ ਰੱਖੋ, ਤੁਹਾਡੀ ਜ਼ਰੂਰ ਪੂਰੀ ਹੁੰਦੀ ਹੈ।
ਹੂੰ
ਪਰ ਇਹ ਹੈ ਕਿ ਮਨ ਦੇ ਵਿੱਚ ਪੂਰੀ ਸ਼ਰਧਾ ਨਾਲ ਆਓ, ਤੁਸੀਂ ਜਲ ਚੜਾਓ, ਜਿੱਦਾਂ ਵੀ ਸੇਵਾ ਤੁਸੀਂ ਅੰਦਰ ਕਰੋ ਤੇ ਭੋਲੇਨਾਥ ਜੀ ਤੁਹਾਡੀ ਹਰ ਮਨੋਕਾਮਨਾ ਪੂਰੀ ਕਰਦੇ ਨੇ।
ਸਰ, ਤੁਸੀਂ ਕਦੇ ਕੁਛ ਮੰਗਿਆ ਹੋਵੇ ਭੋਲੇਨਾਥ ਜੀ ਤੋਂ, ਪੂਰਾ ਕੀਤਾ ਹੋਵੇ ਭੋਲੇਨਾਥ?
ਦੇਖੋ ਜੀ, ਜੋ ਸਾਨੂੰ ਮਿਲਿਆ ਸਾਨੂੰ ਇੱਥੋਂ ਹੀ ਮਿਲਿਆ।
ਹੂੰ
ਜਿੰਨੇ ਸਾਨੂੰ ਤਾਂ ਚਲੋ ਬਹੁਤ ਸਾਲ ਹੋ ਗਏ ਆ, ਜਿੰਨੀਆਂ ਵੀ ਸਾਡੀ ਮਨੋਕਾਮਨਾ ਇਸ ਮੰਦਿਰ ਤੋਂ ਪੂਰੀਆਂ ਹੋਈਆਂ।
ਹਾਂਜੀ। ਹੂੰ ਕਹਿੰਦੇ ਜੇਕਰ ਕੋਈ ਕਠਿਨਾਈ ਆਵੇ ਜੀਵਨ ਦੇ ਵਿੱਚ ਤਾਂ ਉਹ ਵੀ ਇੱਥੇ ਆ ਕੇ ਕਹੋ ਤਾਂ ਭੋਲੇਨਾਥ ਤੁਹਾਨੂੰ ਇੱਦਾਂ ਦੂਰ ਕਰਦੇ ਨੇ ਵੀ ਜਿਵੇਂ ਅ, ਆਪਾਂ ਬਿਆਨ ਵੀ ਨਹੀਂ ਕਰ ਸਕਦੇ ਉਸ ਚੀਜ਼ ਨੂੰ।
ਬਿਲਕੁਲ ਜੀ ਬਿਲਕੁਲ। ਦੇਖੋ, ਦੁੱਖ ਸੁੱਖ ਆਣੀ ਜਾਣੀ ਚੀਜ਼ ਹੈ, ਪਰ ਇਹ ਹੈ ਕਿ ਹੁਣ ਜਿੰਨਾ ਵੀ ਕੋਈ ਦੁੱਖ ਦੁਨੀਆ 'ਚ ਚੱਲਦਾ ਪਿਆ, ਤੁਸੀਂ ਪੰਡਤਾਂ 'ਤੇ ਵਿਸ਼ਵਾਸ ਕਰਨ ਦੀ ਬਜਾਏ ਤੁਸੀਂ ਮੰਦਰ ਭੋਲੇਨਾਥ ਇੱਥੇ ਆਓ, ਤੁਹਾਡੀ ਹਰ ਮਨੋਕਾਮਨਾ, ਹਰ ਦੁੱਖ ਦਰਦ ਦੂਰ ਹੋਏਗਾ।
ਹੂੰ ਹੂੰ ਅ, ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ ਜੀ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਨੇ? ਹੂੰ
ਹਰ ਰੋਜ਼ ਜਲ ਚੜਾਓ ਤਾਂ ਕਿ ਤੁਹਾਡੀ ਹਰ ਮਨੋਕਾਮਨਾ, ਤੁਹਾਡਾ ਦੁੱਖ ਦਰਦ ਦੂਰ ਹੋ ਸਕੇ।
ਠੀਕ ਹੈ।
ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਭੂ।
ਤਾਂ ਸੰਗਤ ਸਾਡੇ ਨਾਲ ਜੁੜ ਚੁੱਕੀ, ਗੱਲਬਾਤ ਕਰਦੇ ਹਾਂ। ਓਮ ਨਮः ਸ਼ਿਵਾਏ ਜੀ।
ਜੈ ਸ਼ਿਵ ਸ਼ੰਕਰ ਮੇਰੇ ਪ੍ਰਭੂ ਜੀ, ਜੈ ਸ਼ਿਵ ਸ਼ੰਕਰ।
ਮੈਂ ਸਰ ਅ, ਸੰਗਲਾਂ ਦੇ ਸ਼ਿਵਾਲੇ ਮੰਦਿਰ ਪਹੁੰਚੇ ਹੋ ਜੀ, ਅ, ਕਿੰਨਾ ਕੁ ਆਨੰਦ ਆ ਰਿਹਾ ਇੱਥੇ?
ਦੇਖੋ ਜੀ, ਸਾਨੂੰ ਇੱਥੇ ਆਉਂਦੇ ਪੰਦਰਾਂ ਵੀਹ ਸਾਲ ਹੋ ਗਏ ਹੈ।
ਹੂੰ
ਪੂਰੀ ਸ਼ਰਧਾ ਭਾਵਨਾ ਨਾਲ ਆਈਦਾ ਤੇ ਪਰਮਾਤਮਾ ਨੇ ਸਭ ਕੁਝ ਦਿੱਤਾ ਜਦ ਦੇ ਇੱਥੇ ਆਉਣ ਲੱਗੇ ਹਾਂ।
ਹੂੰ
ਮੈਂ ਤਾਂ ਈਵਨ ਇੰਨਾ ਕਹਿਣਾ ਚਾਹੁੰਦਾ, ਜਿੰਨੇ ਵੀ ਬੰਦੇ ਇੱਥੇ ਝਾੜਾ ਕਰਾਉਣ ਆਉਂਦੇ ਨੇ, ਕਦੀ ਨੋਟ ਕਰਦੇ ਹਾਂ ਆਪਾਂ ਝਾੜਾ ਕਰਾ ਕੇ ਚਲੇ ਜਾਂਦੇ ਨੇ, ਪਰ ਉਹਨਾਂ ਨੂੰ ਆ ਕੇ ਅੰਦਰ ਜਲ ਜ਼ਰੂਰ ਚੜਾਉਣਾ ਚਾਹੀਦਾ, ਭੋਲੇਨਾਥ ਦਾ ਆਸ਼ੀਰਵਾਦ ਲੈਣਾ ਚਾਹੀਦਾ।
ਹੂੰ ਅ, ਸ਼ਰਧਾਲੂ ਕਾਫੀ ਦੂਰੋਂ ਦੂਰੋਂ ਆਉਂਦੇ ਆ ਜੀ ਇੱਥੇ ਤੇ ਅ, ਕਿਹਾ ਜਾਂਦਾ ਵੀ ਭੋਲੇਨਾਥ ਇੱਥੇ ਖੁਦ ਪ੍ਰਗਟ ਨੇ। ਅ, ਕੁਛ ਵੀ ਆ ਕੇ ਜੇਕਰ ਸ਼ਰਧਾਲੂ ਇੱਥੋਂ ਮੰਗਦੇ ਨੇ ਤਾਂ ਭੋਲੇਨਾਥ ਉਸ ਚੀਜ਼ ਨੂੰ ਪੂਰਾ ਜ਼ਰੂਰ ਕਰਦੇ ਨੇ।
ਬਿਲਕੁਲ ਜੀ ਬਿਲਕੁਲ। ਤੁਸੀਂ ਸੰਗਲਾਂ ਵਾਲਾ ਸ਼ਿਵਾਲਾ ਜਿਹੜਾ ਮੰਦਿਰ ਦਾ ਨਾਮ ਹੈਗਾ ਕਿ ਆਪਣੇ ਇੱਥੇ ਭੋਲੇਨਾਥ ਜੀ ਸੰਗਲ ਛੱਡ ਕੇ ਗਏ ਸੀਗੇ, ਉਹ ਇਸ ਨਾਮ ਤੋਂ ਹੀ ਮਸ਼ਹੂਰ ਹੈ।
ਹੂੰ
ਜਿੰਨੇ ਵੀ ਤੁਸੀਂ ਇੱਥੇ ਚਾਲੀ ਦਿਨ ਜਿੰਨੇ ਪੂਰੇ ਕਰਦੇ ਨੇ, ਤੁਸੀਂ ਕੋਈ ਮਨੋਕਾਮਨਾ ਆਪਣੀ ਰੱਖੋ, ਤੁਹਾਡੀ ਜ਼ਰੂਰ ਪੂਰੀ ਹੁੰਦੀ ਹੈ।
ਹੂੰ
ਪਰ ਇਹ ਹੈ ਕਿ ਮਨ ਦੇ ਵਿੱਚ ਪੂਰੀ ਸ਼ਰਧਾ ਨਾਲ ਆਓ, ਤੁਸੀਂ ਜਲ ਚੜਾਓ, ਜਿੱਦਾਂ ਵੀ ਸੇਵਾ ਤੁਸੀਂ ਅੰਦਰ ਕਰੋ ਤੇ ਭੋਲੇਨਾਥ ਜੀ ਤੁਹਾਡੀ ਹਰ ਮਨੋਕਾਮਨਾ ਪੂਰੀ ਕਰਦੇ ਨੇ।
ਸਰ, ਤੁਸੀਂ ਕਦੇ ਕੁਛ ਮੰਗਿਆ ਹੋਵੇ ਭੋਲੇਨਾਥ ਜੀ ਤੋਂ, ਪੂਰਾ ਕੀਤਾ ਹੋਵੇ ਭੋਲੇਨਾਥ?
ਦੇਖੋ ਜੀ, ਜੋ ਸਾਨੂੰ ਮਿਲਿਆ ਸਾਨੂੰ ਇੱਥੋਂ ਹੀ ਮਿਲਿਆ।
ਹੂੰ
ਜਿੰਨੇ ਸਾਨੂੰ ਤਾਂ ਚਲੋ ਬਹੁਤ ਸਾਲ ਹੋ ਗਏ ਆ, ਜਿੰਨੀਆਂ ਵੀ ਸਾਡੀ ਮਨੋਕਾਮਨਾ ਇਸ ਮੰਦਿਰ ਤੋਂ ਪੂਰੀਆਂ ਹੋਈਆਂ।
ਹਾਂਜੀ। ਹੂੰ ਕਹਿੰਦੇ ਜੇਕਰ ਕੋਈ ਕਠਿਨਾਈ ਆਵੇ ਜੀਵਨ ਦੇ ਵਿੱਚ ਤਾਂ ਉਹ ਵੀ ਇੱਥੇ ਆ ਕੇ ਕਹੋ ਤਾਂ ਭੋਲੇਨਾਥ ਤੁਹਾਨੂੰ ਇੱਦਾਂ ਦੂਰ ਕਰਦੇ ਨੇ ਵੀ ਜਿਵੇਂ ਅ, ਆਪਾਂ ਬਿਆਨ ਵੀ ਨਹੀਂ ਕਰ ਸਕਦੇ ਉਸ ਚੀਜ਼ ਨੂੰ।
ਬਿਲਕੁਲ ਜੀ ਬਿਲਕੁਲ। ਦੇਖੋ, ਦੁੱਖ ਸੁੱਖ ਆਣੀ ਜਾਣੀ ਚੀਜ਼ ਹੈ, ਪਰ ਇਹ ਹੈ ਕਿ ਹੁਣ ਜਿੰਨਾ ਵੀ ਕੋਈ ਦੁੱਖ ਦੁਨੀਆ 'ਚ ਚੱਲਦਾ ਪਿਆ, ਤੁਸੀਂ ਪੰਡਤਾਂ 'ਤੇ ਵਿਸ਼ਵਾਸ ਕਰਨ ਦੀ ਬਜਾਏ ਤੁਸੀਂ ਮੰਦਿਰ ਭੋਲੇਨਾਥ ਇੱਥੇ ਆਓ, ਤੁਹਾਡੀ ਹਰ ਮਨੋਕਾਮਨਾ, ਹਰ ਦੁੱਖ ਦਰਦ ਦੂਰ ਹੋਏਗਾ।
ਹੂੰ ਹੂੰ ਅ, ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਨੇ? ਹੂੰ
ਹਰ ਰੋਜ਼ ਜਲ ਚੜਾਓ ਤਾਂ ਕਿ ਤੁਹਾਡੀ ਹਰ ਮਨੋਕਾਮਨਾ, ਤੁਹਾਡਾ ਦੁੱਖ ਦਰਦ ਦੂਰ ਹੋ ਸਕੇ।
ਠੀਕ ਹੈ।
ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਭੂ।